ਹੈਲੋ ਦੋਸਤੋ, ਆਪਣੀ ਅੱਜ ਦੀ ਵੀਡੀਓ ਹੈ ਜਿਹੜੀ ਅਨਾਰ ਦੇ ਬੂਟੇ ਉੱਤੇ ਆ, ਤੁਸੀਂ ਦੇਖ ਸਕਦੇ ਹੋ। ਆਪਾਂ ਅੱਜ ਇਹਦੀ ਕੇਅਰ ਦੇ ਬਾਰੇ ਤੇ ਤੇ ਕਿੰਨੀ ਦੇਰ ਦਾ ਹੋ ਚੁੱਕਿਆ ਉਹਦੇ ਬਾਰੇ ਗੱਲ ਕਰਾਂਗੇ, ਪੂਰੀ ਵੀਡੀਓ ਜ਼ਰੂਰ ਦੇਖਿਓ। ਤੇ ਜਿਹੜਾ ਇਹ ਬੂਟਾ ਹੈ ਇੱਕ ਸਾਲ ਹੋ ਚੁੱਕਿਆ ਇਹਨੂੰ। ਪਿਛਲੇ ਸਾਲ ਇਹ ਗਰਮੀਆਂ 'ਚ ਸਟਾਰਟ ਹੋਈਆਂ ਸੀਗੀਆਂ ਜਦ ਆਪਾਂ ਨੇ ਲਗਾਇਆ ਸੀਗਾ ਬੂਟਾ, ਤੇ ਆਪਾਂ ਯੂਨੀਵਰਸਿਟੀ ਗਏ ਸੀਗੇ, ਉੱਥੋਂ ਬੂਟਾ ਮਿਲਿਆ ਸੀ ਆਪਾਂ ਨੂੰ ਤੇ ਆਪਾਂ ਉੱਥੋਂ ਲਿਆਂਦਾ ਸੀਗਾ। ਤੇ ਤੁਸੀਂ ਅਨਾਰ ਚੈੱਕ ਕਰ ਸਕਦੇ ਹੋ, ਅਨਾਰ ਦਾ ਸਾਈਜ਼ ਤਾਂ ਬਹੁਤ ਵਧੀਆ ਤੇ ਹਾਈਟ ਵੀ ਕੁਝ ਜ਼ਿਆਦਾ ਨਹੀਂ ਹੈਗੀ। ਦੂਜੇ ਪਾਸੇ ਹਵਾ ਬਹੁਤ ਚੱਲ ਰਹੀ ਹੈ, ਅੰਬ ਝੜ ਰਿਹਾ, ਲੇਕਿਨ ਇਹ ਪੌਦਾ ਜਿਹੜਾ ਹਾਈਟ ਘੱਟ ਹੋਣ ਕਾਰਨ ਝਾੜ ਤੋਂ ਬਚਿਆ ਹੋਇਆ, ਤੁਸੀਂ ਦੇਖ ਸਕਦੇ ਹੋ ਝੜਦੇ ਨਹੀਂ। ਤੇ ਨਾਲ ਨਾਲ ਇਹਦੇ ਨਾਲ ਫਰੂਟ ਵੀ ਲੱਗਿਆ ਹੋਇਆ ਤੇ ਨਾਲ ਇਹਦੇ ਫੁੱਲ ਵੀ ਤੁਸੀਂ ਦੇਖ ਸਕਦੇ ਹੋ ਵਿੱਚ ਆ ਰਹੀ ਆ। ਤੇ ਆਪਾਂ ਇਹਦੇ ਵਿੱਚ ਕੋਈ ਖਾਦ ਨਹੀਂ ਪਾਈ ਹੈਗੀ, ਤੁਸੀਂ ਦੇਖ ਸਕਦੇ ਹੋ ਨਾਲ ਫਲ ਕਨਵਰਟ ਹੋਈ ਜਾਂਦਾ। ਸਾਈਜ਼ ਚੈੱਕ ਕਰ ਸਕਦੇ ਹੋ ਤੁਸੀਂ, ਛੋਟਾ ਤੇ ਇੱਧਰ ਉਸ ਤੋਂ ਥੋੜ੍ਹੇ ਜਿਹੇ ਵੱਧ ਹੈ ਨਾ, ਫਿਰ ਅੱਗੇ ਚਲੀ ਜਾਓਗੇ ਥੋੜ੍ਹਾ ਜਿਹਾ ਉਸ ਤੋਂ ਬੜਾ ਸਾਈਜ਼, ਫਿਰ ਆ ਉਸ ਤੋਂ ਬੜਾ ਸਾਈਜ਼ ਤੇ ਉੱਪਰ ਫੁੱਲ, ਤੇ ਅੱਗੇ ਆ ਜਾਓ ਤੁਸੀਂ ਦੇਖ ਸਕਦੇ ਹੋ ਆਹ ਵਧੀਆ ਸਾਈਜ਼ ਜਿਹੜਾ ਅਨਾਰ ਦਾ ਆਪਣਾ ਬਣਿਆ ਹੋਇਆ। ਤੇ ਆਪਾਂ ਕੇਅਰ ਕੇਅਰ ਤਾਂ ਅੱਜ ਤੱਕ ਆਪਾਂ ਨੇ ਕੋਈ ਕੀਤੀ ਨਹੀਂ। ਤੁਸੀਂ ਦੇਖ ਸਕਦੇ ਹੋ ਸਾਈਡ ਤੇ ਜਿੰਨੇ ਵੀ ਪੱਤੇ ਇਕੱਠੇ ਹੁੰਦੇ ਆ ਸਾਰੇ ਬੂਟਿਆਂ ਦੇ ਆਪਾਂ ਸਾਈਡ ਤੇ ਸੁੱਟ ਦਿੰਦੇ ਆ। ਇਹ ਜਦ ਇਹਨੇ ਨਾ ਅੱਧ ਡੀਕੰਪੋਜ਼, ਜਿਵੇਂ ਅੱਧੇ ਕੁ ਕੰਪੋਸਟ ਹੋ ਜਾਂਦਾ, ਡੀਕੰਪੋਸਟ ਹੋ ਜਾਂਦਾ, ਆਪਾਂ ਆਹੀ ਚੱਕ ਕੇ ਥੱਲੇ ਦੀ ਇਹ ਥੱਲੇ ਗਰਮੀਆਂ ਦੇ ਵਿੱਚ ਮਲਚਿੰਗ ਕਰ ਦੇਣੀ ਆ। ਤੇ ਇਹੀ ਫਿਰ ਜੇ ਆਪਾਂ ਮੈਂ ਪਾਣੀ ਲਾਉਣਾ, ਪਾਣੀ ਦੇ ਨਾਲ ਇਹ ਡੀਕੰਪੋਜ਼ ਹੋ ਕੇ ਖਾਦ ਬਣ ਜਾਂਦੀ ਹੈ ਇਹਦੀ। ਤੇ ਆਪਾਂ ਅੱਜ ਤੱਕ ਕੋਈ ਰੇਹ ਸਪਰੇਅ ਕਰੀ ਨਹੀਂ, ਜਿਹੜੇ ਜਾਨਵਰ ਥੋੜ੍ਹੇ ਬਹੁਤੇ ਖਾ ਜਾਂਦੇ ਆ ਉਹ ਖਾਏ ਜਾਂਦੇ ਨੇ, ਆਪਾਂ ਕਹਿ ਨਹੀਂ ਸਕਦੇ। ਤੇ ਕੀੜਾ ਵਗੈਰਾ ਕੋਈ ਲੱਗਿਆ ਨਹੀਂ ਹੈਗਾ, ਅੱਜ ਤੱਕ ਸ਼ਿਕਾਇਤ ਨਹੀਂ ਆਈ। ਜੇ ਅੱਗੇ ਚੱਲ ਕੇ ਕੋਈ ਕੀੜਾ ਲੱਗਦਾ ਤਾਂ ਆਪਾਂ ਕੋਈ ਸਪਰੇਅ ਵਗੈਰਾ ਇਸਤੇਮਾਲ ਕਰਦੇ ਹਾਂ, ਉਹ ਤੁਹਾਡੇ ਨਾਲ ਗੱਲ ਵੀਡੀਓ ਦੇ ਵਿੱਚ ਕਰਾਂਗੇ। ਇਹ ਬਹੁਤ ਹੀ ਘੱਟ ਜਗ੍ਹਾ ਘੇਰੀ ਆ, ਤੁਸੀਂ ਦੇਖ ਸਕਦੇ ਹੋ ਇਹ ਬੂਟੇ ਨੂੰ। ਜੇ ਆਪਾਂ ਇਹਨੂੰ ਬੰਨਣਾ ਚਾਹੀਏ ਕੋਈ ਸਪੋਰਟ ਲਾਣੀ ਪੈਣੀ ਆ। ਇੱਕ ਝਾੜੀ ਦੀ ਤਰ੍ਹਾਂ ਦਾ ਬੂਟਾ ਇਹ ਅਨਾਰ ਦਾ, ਕੋਈ ਪੇੜ ਨਹੀਂ ਹੈਗਾ। ਜਿਵੇਂ ਆਪਾਂ ਕਹਿੰਦੇ ਝਾੜ ਆ ਕੋਈ ਜੰਗਲੀ, ਉਸ ਤਰ੍ਹਾਂ ਦੀ ਝਾੜ ਬਣਿਆ ਹੋਇਆ ਇਹ, ਤੁਸੀਂ ਦੇਖ ਸਕਦੇ ਹੋ। ਹਵਾ ਚੱਲਦੀ ਆ ਥੱਲੇ, ਪੂਰਾ ਵਧੀਆ ਝਾੜੂ ਇਹਨੇ ਮਾਰਿਆ ਹੋਇਆ ਹਿੱਲ ਹਿੱਲ ਕੇ। ਤੇ ਫਲ ਦੀ ਕੋਈ ਕਮੀ ਨਹੀਂ ਹੈਗੀ ਆ, ਇੱਕ ਸਾਲ ਦਾ ਬੂਟਾ ਹੋਵੇ ਤੇ ਫਲ ਵਧੀਆ ਲੱਗਿਆ ਪਿਆ ਹੋਵੇ। ਬਸ ਪਾਣੀ ਵਗੈਰਾ ਆਪਾਂ ਵਧੀਆ ਦਿੰਦੇ ਆ ਇਹਨੂੰ, ਹੋਰ ਕੁਛ ਨਹੀਂ। ਟਾਈਮ ਸਿਰ ਹਰ ਹਫਤੇ ਦੇ ਹਫਤੇ ਪਾਣੀ ਆਪਾਂ ਖਾਲਾ ਜਿਹਾ ਭਰ ਦਿੰਦੇ ਹਾਂ, ਉੱਧਰੋਂ ਪਾਣੀ ਛੱਡਿਆ ਆਇਆ ਆਉਂਦਾ ਜਦ ਮੋਟਰ ਨਾਲ ਆਪਾਂ ਭਰ ਦਿੰਦੇ ਹਾਂ। ਬਸ ਆਹੀ ਕੇਅਰ ਆ ਇਹਦੀ। ਬਾਕੀ ਹੋਰ ਜਾਣਕਾਰੀ ਹੋਈ ਕਮੈਂਟ ਕਰਕੇ ਜ਼ਰੂਰ ਦੱਸਿਓ। ਗੁੱਛਿਆਂ ਦੇ ਵਿੱਚ ਕਾਫੀ ਹਲੇ ਇੱਧਰ ਥੱਲੇ ਵੀ ਦੇਖ ਸਕਦੇ ਅੰਦਰ ਅਨਾਰ ਲੱਗੇ ਹੋਏ ਨੇ। ਜਾਣਕਾਰੀ ਤਾਂ ਮੇਰੀ ਦਿੱਤੀ ਹੋਈ ਵਧੀਆ ਲੱਗਦੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਾਕੀ ਆਪਾਂ ਗਮਲਿਆਂ ਦੇ ਵਿੱਚ ਜਿਹੜੇ ਬੂਟੇ ਲਾਉਂਦੇ ਆ ਉਹ ਵੀ ਤੁਹਾਡੇ ਨਾਲ ਇਹੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਰਹਿੰਦੇ ਹਾਂ ਚੈਨਲ ਤੇ।